ਕ੍ਰਿੰਗ ਕਮੇਟੀ ਨੇ ਤਾਮੇ ਸਾਹਿਬ ਦੇ ਅਸਤੀਫੇ ਨੂੰ ਰਿਜੈਕਟ ਕੀਤਾ ਹੈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਬੜੇ ਕੁਰਬਾਨੀ ਵਾਲੇ ਇਮਾਨਦਾਰ ਦਲੇਰ ਤੇ ਕਾਬਲ ਗੁਰਸਿੱਖ ਹਨਗੇ ਇਹਨਾਂ ਤੇ ਕੌਮ ਨੂੰ ਮਾਣ ਹੈ ਸੋ ਉਸ ਤੋਂ ਬਾਅਦ ਅਗਜੈਕਟਿਵ ਉਹਨਾਂ ਦੇ ਪਾਸ ਵੀ ਗਈ ਹੈ ਬੇਨਤੀ ਕਰਨ ਵਾਸਤੇ ਤੇ ਜੋ ਸਾਡੇ ਵੱਲੋਂ ਵੀ ਅਪੀਲ ਹੈ ਕਿ ਉਹ ਮਨਜ਼ੂਰ ਕਰਨਗੇ ਤੇ ਆਪਾਂ ਆ ਕੇ ਚਾਰਜ ਲੈਣਗੇ ਤਾਕੇ ਸਾਰਾ ਕੰਮ ਸਹੀ ਤਰੀਕੇ ਨਾਲ ਦੇ ਸੇਵਾ ਧਰਮ ਦੀ ਹੋ ਸਕੇ ਤੀਸਰਾ ਮਿਰਵਾਜੀਕ ਬਹੁਤ ਕੱਲ ਹੋਲੇ ਮਹੱਲੇ ਦੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ ਸੰਦੇਸ਼ ਦਿੱਤਾ ਉਹਦਾ ਜੋ ਸਾਰ ਸੀ ਉਹਨੂੰ ਜੇ ਕਈ ਵਾਰੀ ਸਾਡੇ ਜਵਾਨੀ ਯਾਦ ਨਹੀਂ ਆਦਾ ਗੱਲਾਂ ਕਿਉਂਕਿ ਪੋਲਿਟਿਕਸ ਚ ਪੈ ਗਏ ਆ ਜੇ ਕੋ ਪੜਿਆ ਵੀ ਸਭ ਭੁੱਲ ਜਾਂਦਾ ਸੋ ਗੁਰਬਾਣੀ ਦਾ ਹੈ ਫੋਏ ਇਕੱਤਰ ਬਿলো ਮੇਰੇ ਭਾਈ ਦੁਬਧਾ ਦੂਰ ਕਰੋ ਲਿਵ ਲਾਏ ਦੇ ਅਨਸਾਰ ਸਤਕਾਰਯੋਗ ਸਿੰਘ ਸਾਹਿਬ ਜੀ ਨੇ ਹੌਲੇ ਬਹਲੇ ਦਾ ਸੰਦੇਸ਼ ਦਿੱਤਾ ਏਕਤਾ ਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਆ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਆਓ ਭਰਾਓ ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ ਹون ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ ਇਸ ਕਰਕੇ ਆਓ ਆਪੋਸਪੀਲ ਤੇ ਫੁੱਲ ਚੜਾਉਂਦੇ ਹੋਏ ਮਾੜਾ ਮੋਟਾ ਮਨਾਛੁੰਦਾ ਗੱਲਾਂ ਦੂਰ ਕਰੀਏ ਗੜੀ ਬੜੀ ਗੱਲਾਂ ਦੂਰ ਹੋ ਜੰਦੀਆਂ ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ ਚੋਂ ਜਿੰਨੇ ਆ ਤੁਹਾਡਾ ਦਿਲ ਕਰੇ ਭਰਤੀ ਕਰੋ ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗੱਲਬਾਤ ਕਿڑی 'ਚ ਲੈਣਾ ਚਾਹੁੰਦੇ ਆ ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ ਤੀਸਰਾ ਜੋ ਅੱਜ ਹਾਲਾਤਨ ਪਹਿਲਾ ਦੇਸ਼ ਦੇ ਫਿਰ ਸੂਬੇ ਦੇ ਦੇਸ਼ ਦੇ ਵਿੱਚ ਜਿੱਦਰ ਨੂੰ ਇਹ ਦੇਸ਼ ਜਾ ਰਿਹਾ ਹੈ ਮਨੋਰਟੀਆ ਨਾਲ ਧੱਕੇ ਹੋ ਰਹੇ ਨੇ ਔਰ ਫੈਡਰਲ ਸਿਸਟਮ ਟੋਟਲ ਖਤਮ ਕੀਤਾ ਜਾ ਰਿਹਾ ਹੈ ਔਰ ਜਿਹੜੀ ਡੀਲਿਮਿਟੇਸ਼ਨ ਹੋ ਰਹੀ ਹੈ ਉਹਦੇ ਚ ਜਿਹੜੇ ਛੋਟੇ ਸੂਬੇ ਨੇ ਜਿਨ੍ਹਾਂ ਨੇ ਦੇਸ਼ ਵਾਸਤੇ ਭਲਾ ਕੀਤਾ ਜਿਵੇਂ ਆਪਣੇ ਸੂਬਿਆਂ ਨੇ ਜੋ ਹੈ ਨਸਬੰਦੀ ਵਗੈਰਾ ਕਰਕੇ ਹੋਰ ਤਰੱਕੀ ਦੀਆਂ ਗੱਲਾਂ ਕੀਤੀਆਂ ਆਬਾਦੀ ਨੂੰ ਕੰਟਰੋਲ ਕੀਤਾ ਇਵੇਂ ਜਿ ਕਰਾ ਜਿਹੜਾ ਦੱਖਣ ਹੈ ਉਹਨਾਂ ਨੇ ਕੀਤਾ ਸੋ ਦੱਖਣ ਤੇ ਨਾਰਥ ਦਾ ਬਿਲਕੁਲ ਹੀ ਖਤਮ ਹੋ ਜਾਣਾ ਹੈ ਜਿਹੜੀ ਨਵੀਂ ਡਿਬਿਲੇਟਡ ਲਿਮਿਟੇਸ਼ਨ ਦੀ ਜੋ ਆ ਰਹੀ ਹੈ ਸਿਸਟਮ ਜੋ ਬਣਾ ਰਹੇ ਹੈ ਸੋ ਉਹਦੇ ਵਾਸਤੇ ਤੇ ਇਹ ਫੈਡਰਲ ਸਿਸਟਮ ਵਾਸਤੇ ਜਿਹੜਾ ਕਿ ਕਾਲੀ ਨਿਲ ਦਾ ਅਜੰਡਾ ਅਸੀਂ 1962 ਚ ਪਹਿਲਾ ਬਟਾਲੇ ਬਤ ਆ ਪਾਸ ਕੀਤਾ ਕਾਰਫਸ ਦੇ ਵਿੱਚ ਫਿਰ 1971 ਚ ਕੀਤਾ ਜਿਸ ਮਤੇ ਤੇ ਸਾਨੂੰ ਕੁੱਟ ਪੈਂਦੀ ਰਹੀ ਕਿ ਤਾ ਖਾਸ ਤਾਰ ਮੰਗਦੇ ਨੇ ਉਹ ਫੈਡਰਲ ਸਿਸਟਮ ਨਹੀਂ ਸੀ ਫਿਰ ਉਹਨੂੰ ਸੋਧ ਕੇ ਜਿਹੜਾ ਇੱਕ ਅੱਧਾ ਲਫਜ਼ ਹੀ ਉਹ ਗਲਤ ਕੱਢਦੇ ਸੀ 1978 ਚ ਲੁਧਿਆਣੇ ਕਾਨਫਰੰਸ ਹੋਈ ਆਲ ਇੰਡੀਆ ਉਸ ਵੇਲੇ ਪ੍ਰਧਾਨ ਸੀ ਤਿਲਵੰਡੀ ਸਾਹਿਬ ਮੁੱਖ ਮੰਤਰੀ ਸੀ ਬਾਦ ਸਾਹਿਬ ਔਰ ਚੰਦਰ ਸ਼ੇਖਰ ਜਿਹੜੇ ਬਾਅਦ ਚ ਪ੍ਰਧਾਨ ਮੰਤਰੀ ਇਹ ਜੋ ਸਕਤੀ ਸੀ ਸੀਪੀਆਈਮ ਦਾ ਉਹ ਵੀ ਸਟੇਜ ਤੇ ਬੈਠੇ ਸਨ ਸਾਰਾ ਸੋਧ ਕੇ ਮਤਾ ਜੋ ਲਿਖਿਆ ਉਹ ਸਾਡਾ ਫੈਡਰਲ ਸਿਸਟਮ ਦਾ ਹੀ ਸੀ ਤਾਂ ਕਿ ਕੰਟਰੀ ਆ ਜਿਹੜਾ ਜਿੰਨਾ ਚਿਰ ਸਹੀ ਫੈਡਰਲ ਸਿਸਟਮ ਨਹੀਂ ਹਿੰਦਾ ਉਹ ਗਰੋਥ ਨਹੀਂ ਕਰ ਸਕਦਾ ਜਿਵੇਂ ਹੁਣ ਪਹਿਲਾਂ ਹੀ ਟੈਕਸ ਦਾ ਕੋਈ ਸੀ ਨਹੀਂ ਸੂਬੇ ਕੋਲੇ ਛੱਡਿਆ ਹੀ ਕੋਈ ਨਹੀਂ ਸੀ ਲੇਕਿਨ ਉਸਾ ਜੀਐਸਟੀ ਤੋਂ ਬਾਅਦ ਤਾਂ ਬਿਲਕੁਲ ਹੀ ਸੂਬੇ ਬਿਲਕੁਲ ਖਤਮ ਕਰ ਤੇ ਮਿਊਨਿਸਪੈਲਿਟੀਆਂ ਬਣਾਤੇ ਨੇ ਟੈਕਸ ਲਾਉਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ ਫਿਰ ਉਹਨੂੰ ਜਦੋਂ ਮਰਜ਼ੀ ਕੀਤਾ ਮੋੜਦੇ ਨੇ ਦੋ ਦੋ ਤਿੰਨ ਤਿੰਨ ਮਹੀਨੇ ਵਾਪਸ ਨਹੀਂ ਕਰਦੇ ਸੋ ਇਹਦੇ ਨਾਲ ਜਿਹੜੀ ਫੈਡਰਲ ਸਿਸਟਮ ਤੇ ਬੜੀ ਵੱਡੀ ਚੋਟ ਹੈ ਇਹਦੇ ਨਾਲ ਵੀ ਚੋਟ ਹੈ ਕਾਨੂੰਨਾ ਨਾਲ ਤੇ ਨਾਲ ਜਿਹੜੀ ਨਵੀਂ ਹੱਦਬੰਦੀ ਆਈ ਉਹਨਾਂ ਉਸ ਤੋਂ ਵੱਡੀ ਚੋਟ ਹੈ ਕਿਉਂਕਿ ਜਦੋਂ ਗਿਣਤੀ ਥੋੜੀ ਮੈਂਬਰ ਪਾਰਲੀਮੈਂਟਾਂ ਦੀ ਘਟ ਗਈ ਉਸ ਬਤਾਵ ਕੱਲੇ ਜੂਬੀ ਤੋਂ 150 ਮੈਂਬਰ ਬਣ ਜਾਣਾ ਹੈ ਤੇ ਪੰਜਾਬ ਹਰਿਆਣਾ ਵੱਧ ਤੋਂ ਵੱਧ ਸਾਰੇ ਦੇ ਕੋਚ ਹਰਿਆਣੇ ਦੇ ਵੀ 18 ਹੋ ਜਾਣੇ ਸਾਡੇ ਵੀ 18 ਹੋ ਜਾਣੇ ਜਿਹੜੇ ਕਿ ਉਹਨਾਂ ਦੇ ਪਹਿਲਾਂ 9 ਸੀ ਸਾਡੇ 13 ਸੀ ਸੋ ਇੰਨੀਆਂ ਵੱਡੇ ਘਾਟੇ ਜਿਹੜੇ ਸਾਨੂੰ ਪੈਣੇ ਨੂੰ ਦੋਨਾਂ ਚੀਜ਼ਾਂ ਤੇ ਉਥੇ ਜਿਹੜੀ ਹੈ ਬਹਿਸ ਹੋਣੀ ਹੈ ਅਸੀਂ ਉਸ ਤੇ ਪਾਰਟੀ ਵੱਲੋਂ ਮੈਂ ਤੇ ਚੀਮਾ ਸਾਹਿਬ ਉਥੇ ਜਾਵਾਂਗੇ ਉਹ 22 ਤਰੀਕ ਨੂੰ ਹੋ ਰਹੀ ਹੈ ਕਾਨਫਰੰਸ ਉਸ 22 ਪਾਰਟੀਆਂ ਸਦਿਆ ਨੇ ਇਹ ਦੇਸ਼ ਦਾ ਮਸਲਾ ਹੈ ਜਿਸ ਤੇ ਅਸੀਂ ਸਾਨੂੰ ਮੈਂ ਧੰਨਵਾਦ ਕਰਦਾ ਦੇਸ਼ ਦੇ ਉਹਨਾਂ ਪਾਰਟੀਆਂ ਦਾ ਕਿ ਪਹਿਲਾਂ ਅਸੀਂ ਇਕੱਲੇ ਲੜਦੇ ਸੀ 1962 ਤੋਂ ਲੜ ਲੱਗੇ ਸੀ ਤੇ ਸਾਨੂੰ ਕਹਿੰਦੇ ਸੀ ਖਾਲਸਤਾਨ ਮੰਗਦੇ ਨੇ ਹੌਲੀ ਹੌਲੀ ਸਾਡਾ ਡੀਐਮਕੇ ਨੇ ਸਾਥ ਦਿੱਤਾ ਫਿਰ ਸਾਡਾ ਸਾਥ ਇੱਕ ਹੋਰ ਪਾਰਟੀ ਸੀ ਉਹਨਾਂ ਨੇ ਦਿੱਤਾ ਦੋ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ ਪਹਿਲਾਂ ਸੀਪੀਐਮ ਸੀਪੀਐਮ ਨੇ ਦਿੱਤਾ ਸੀ ਤੇ ਲੇਕਿਨ ਅੱਜ ਉਹ ਪਾਰਟੀਆਂ ਜਿਹੜੀਆਂ ਸਾਨੂੰ ਕੁਟਦੇ ਸੀ ਕਾਂਗਰਸ ਵਗੈਰਾ ਅੱਜ ਉਹ ਵੀ ਆ ਕੇ ਉੱਥੇ ਖੜ੍ਹ ਗਏ ਕਿ ਹਾਂ ਮਾਰਤਾ ਦੇਸ਼ ਤਾਂ ਇਹ ਨਹੀਂ ਚੱਲ ਸਕਦਾ ਮਿਨੋਰਟੀ ਨਾਲ ਵੀ ਇਹ ਪਹਿਲਾਂ ਅਸੀਂ ਕਹਿੰਦੇ ਸੀ ਹੁਣ ਸਾਰੇ ਕਹਿਣ ਲੱਗੇ ਸਾਰੀਆਂ ਪਾਰਟੀਆਂ ਹੁਣ ਦੇਖੋ ਮinority ਦੇ ਧੱਕੇ ਦਾ ਤੁਸੀਂ ਮਨੀਕਰਨ ਸਾਹਾ ਬਹੁਤ ਪਵਿੱਤਰ ਜਗ੍ਹਾ ਹੈ ਜਿੱਥੇ ਹਰ ਸਿੱਖ ਜਾਂਦਾ ਹੈ ਹਰ ਪੰਜਾਬੀ ਜਾਂਦਾ ਹੈ ਪੰਜਾਬ ਦੀ ਕਲਚਰ ਤਾਂ ਜਿਹੜੀ ਹੈਗੀ ਉਹ ਤਾਂ ਹੈ ਹੀ ਐਸੀ ਕਲਚਰ ਕਿ ਗੁਰੂਆਂ ਨੇ ਤਾਂ ਚਾਰ ਦਰਵਾਜ਼ੇ ਕੋਈ ਨਾ ਮੁਸਲਮਾਨ ਨਾ Hindu ਨਾ ਇਸਾਈ ਸਿੱਖ ਸਭ ਨੂੰ ਬਰਾਬਰ ਰੱਖਿਆ ਕਿਸੇ ਨੂੰ ਕਹੇ ਹੀ ਨਹੀਂ ਵੀ ਕੋਈ ਬਾੜਾ ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਮਝ ਵਲ ਰਸਦਾ ਸਾਨੂੰ ਸਾਂਝੀ ਵਾਲਤਾ ਸਦੇਸ਼ ਗੁਰੂ ਜੀ ਨੇ ਦਿੱਤੀ